ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਕਹਾਣੀ ਨਵੀਂ ਸਟੋਰੀ ਤੇ। ਜਿਹੜੀ ਅੱਜ ਦੀ ਮੈਂ ਸਟੋਰੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਪਿੱਛੇ ਜਿਹੇ ਕੇਸ ਮਤਲਬ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈਗਾ ਸਰਬਜੀਤ ਕੌਰ ਦਾ, ਜਿਹੜੀ ਮਤਲਬ ਪਾਕਿਸਤਾਨੀ ਰਹਿ ਚੁੱਕੀ ਹੈਗੀ, ਤੇ ਉਹਦੇ ਮਤਲਬ ਵੀ ਉਹਦੇ ਬਾਰੇ ਕੁਝ ਮਤਲਬ ਗੱਲਾਂ ਪਤਾ ਲੱਗੀਆਂ, ਮੈਂ ਮੈਨੂੰ ਲੱਗਿਆ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ ਇਸ ਮੁੱਦੇ ਤੇ, ਤੇ ਹੁਣ ਜਿਹੜਾ ਮਤਲਬ ਵੀ ਜਿਹੜਾ ਪਾਕਿਸਤਾਨ ਦਾ ਵਕੀਲ ਸੀਗਾ ਉਸ ਮੁੰਡੇ ਜਿਹਦੇ ਨਾਲ ਵਿਆਹ ਕਰਾਇਆ ਸੀ ਸਰਬਜੀਤ ਦਾ, ਤੇ ਉਹ ਵਕੀਲ ਨੇ ਕੁਝ ਗੱਲਾਂ ਦੱਸੀਆਂ ਹੈਗੀਆਂ, ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜਾ ਰਿਹਾ ਗਾ ਅੱਜ। ਤੇ ਸਵਾਗਤ ਹੈ ਅੱਜ ਫਿਰ ਨਵੀਂ ਵੀਡੀਓ ਤੇ। ਮੈਂ ਉਮੀਦ ਕਰਦਾ ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾ, ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਤੇ ਨਵੇਂ ਆਏ ਹੋਗੇ, ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉਸ ਤੋਂ ਬਾਅਦ ਆਪਾਂ ਅੱਜ ਦੀ ਜਿਹੜੀ ਗੱਲਬਾਤ ਉਹ ਸ਼ੁਰੂ ਕਰ ਦਿਆਂਗੇ। ਕਰ ਲਿਆ ਸਬਸਕ੍ਰਾਈਬ? ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਆਪਣੇ ਨਾਲ ਇੱਥੇ ਇੰਡੀਆ ਤੋਂ ਇੱਕ ਜੱਥਾ ਜਾਂਦਾ ਗਾ ਚਾਰ ਨਵੰਬਰ ਆ ਪਿੱਛੇ ਜੇ, ਤੇ ਉਹ ਮਤਲਬ ਗੁਰਪੁਰਬ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਜੱਥਾ ਜਾਂਦਾ ਗਾ ਇੰਡੀਆ ਤੋਂ ਪਾਕਿਸਤਾਨ। ਤੇ ਉਸ ਜੱਥੇ ਵਿੱਚ ਮਤਲਬ ਵੀ ਬਹੁਤ ਮਤਲਬ ਉੱਨੀ ਸੌ ਬੱਤੀ ਜਾਣੇ ਸੀਗੇ, ਤੇ ਉਹਨਾਂ ਵਿੱਚੋਂ ਇੱਕ ਸੀਗੀ ਸਰਬਜੀਤ ਕੌਰ। ਤੇ ਉਹ ਜੱਥੇ ਨੇ ਮਤਲਬ ਤੇਰਾਂ ਨਵੰਬਰ ਨੂੰ ਵਾਪਸ ਆਉਣਾ ਸੀਗਾ, ਪਰ ਕਈ ਲੋਕਾਂ ਨੂੰ ਵਿਚਾਲੇ ਕੰਮ ਪੈ ਗਿਆ, ਤਾਂ ਕਰਕੇ ਉਹ ਮਤਲਬ ਲੋਕ ਕਈ ਆਪਦੇ ਘਰਾਂ ਦੇ ਕੰਮਾਂ ਕਾਰਾਂ ਕਰਕੇ ਜਲਦੀ ਉਹ ਮਤਲਬ ਪਾਕਿਸਤਾਨ ਤੋਂ ਭਾ- ਭਾਰਤ ਪਰਤ ਆਏ। ਤੇ ਉਸ ਤੋਂ ਬਾਅਦ ਜਿਹੜਾ ਤੇਰਾਂ ਨਵੰਬਰ ਨੂੰ ਫੇਰ ਜਥਾ ਆਇਆ ਇੰਡੀਆ ਤੋਂ, ਟੋਟਲ ਸਾਰੇ ਵਿਅਕਤੀ ਆਏ ਜਿੰਨੇ ਗਏ ਸੀਗੇ ਸਾਰੇ ਆ ਗਏ। ਤੇ ਉਹਨਾਂ ਵਿੱਚੋਂ ਜਦੋਂ ਇੰਡੀਆ ਆ ਕੇ ਦੇਖਿਆ, ਮਤਲਬ ਉਹਨਾਂ ਨੇ ਜਦੋਂ ਗਿਣਤੀ ਕਰੀ, ਉਹਨਾਂ ਨੂੰ ਲੱਗਿਆ ਵੀ ਇੱਕ ਔਰਤ ਮਿਸਿੰਗ ਆ। ਜਦੋਂ ਮਤਲਬ ਵੀ ਔਰਤ ਬਾਰੇ ਪੁੱਛਿਆ ਜਾਂਦਾ ਵੀ ਕਿਹੜੀ ਔਰਤ ਮਿਸਿੰਗ ਆ, ਫੇਰ ਪਤਾ ਲੱਗਦਾ ਵੀ ਉਹ ਔਰਤ ਦਾ ਨਾਮ ਸੀਗਾ ਸਰਬਜੀਤ ਕੌਰ, ਜਿਹਦੀ ਉਮਰ ਤਕਰੀਬਨ ਅਠਤਾਲੀ ਸਾਲ ਦੀ ਸੀਗੀ। ਇਹ ਜਿਹੜੀ ਕਹਾਣੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਸੀ, ਕਪੂਰਥਲਾ ਦੀ ਉਹ ਔਰਤ ਸੀਗੀ। ਤੇ ਉਸ ਤੋਂ ਬਾਅਦ ਜਿਹੜੇ ਮਤਲਬ ਜਥੇਦਾਰ ਸੀਗੇ ਉਹਨਾਂ ਨੂੰ ਪਤਾ, ਉਹ ਜਥੇ ਵਾਲੇ ਜਥਾ ਲੈ ਕੇ ਗਿਆ ਸੀ ਜਿਹੜੇ ਬੰਦੇ, ਉਹਨਾਂ ਨੂੰ ਲੱਗਿਆ ਵੀ ਜਿਹੜੇ ਮਤਲਬ ਵੀ ਲੋਕ ਪਹਿਲਾਂ ਆ ਚੁੱਕੇ ਸੀਗੇ ਜਥੇ ਤੋਂ, ਉਹ ਸ਼ਾਇਦ ਉਹ ਉਹਨਾਂ ਵਿੱਚ ਨਾ ਆ ਗਈ ਹੋਵੇ, ਤੇ ਤਾਂ ਕਰਕੇ ਗੱਲ ਮਤਲਬ ਇੱਧਰ ਉੱਧਰ ਦੋ ਚਾਰ ਦਿਨ ਤਾਂ ਹੀ ਟੱਪਦੀ ਰਹੀ। ਫਿਰ ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਉਹਨਾਂ ਲੋਕਾਂ ਵਿੱਚ ਵੀ ਨਹੀਂ ਆਈ, ਤੇ ਫਿਰ ਮਤਲਬ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਔਰਤ ਜਿਹੜੀ ਪਾਕਿਸਤਾਨ ਹੀ ਰਹਿ ਗਈ। ਤੇ ਫਿਰ ਬਾਹਲੇ ਲੋਕਾਂ ਦੇ ਮਨਾਂ 'ਚ ਅੱਡ ਅੱਡ ਲੋਕਾਂ ਦੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਅੱਡ ਅੱਡ ਲੋਕਾਂ ਦੇ ਅੱਡ ਅੱਡ ਬਿਆਨ ਹੁੰਦੇ ਆ। ਕੋਈ ਕਹਿੰਦੇ ਉਹਨੂੰ ਕਿਡਨੈਪਿੰਗ ਕਰ ਲਿਆ, ਕੋਈ ਕਹਿੰਦੇ ਉਹਨੂੰ ਮਤਲਬ ਵੀ ਉਹ ਜਾਣ ਕੇ ਰਹਿ ਗਈ, ਕੋਈ ਕੁਛ ਕਵੇ, ਕੋਈ ਕੁਛ ਕਵੇ। ਫਿਰ ਇਹ ਗੱਲ ਪਤਾ ਲੱਗਦੀ ਹੈ ਵੀ ਉਹ ਖੁਦ ਜਿਹੜੀ ਸਰਬਜੀਤ ਕੌਰ ਆ, ਉਹ ਖੁਦ ਹੀ ਪਾਕਿਸਤਾਨ ਰਹੀ ਸੀਗੀ। ਉਹ ਰਹੀ ਸੀਗੀ ਇੱਕ ਬੰਦੇ ਕਰਕੇ, ਉਹ ਜਿਹਨੂੰ ਮਤਲਬ ਵੀ ਪਿਆਰ ਕਰਦੀ ਸੀਗੀ ਪਿਛਲੇ ਨੌਂ ਸਾਲਾਂ ਤੋਂ। ਜੋ ਜੋ ਗੱਲਾਂ ਸਾਹਮਣੇ ਆਈਆਂ ਸੀਗੀਆਂ ਉਹ ਤੁਹਾਨੂੰ ਪਹਿਲੀ ਵਾਲੀ ਵੀਡੀਓ 'ਚ ਦੱਸ ਦਿੱਤੀਆਂ ਸੀਗੀਆਂ ਸਾਰੀਆਂ, ਤੇ ਪਰ ਮੈਂ ਇੱਕ ਵਾਰੀ ਰਿਵਾਈਜ਼ ਕਰ ਰਿਹਾ ਤਾਂ ਕਈ ਵਾਰ ਬਈ ਉਹ ਲੋਕਾਂ ਨੇ, ਬਹੁਤ ਲੋਕਾਂ ਨੂੰ ਵੀਡੀਓ ਜੀ ਨਾ ਦੇਖੀ ਹੋਵੇ। ਤੇ ਉਹ ਨੌਂ ਸਾਲਾਂ ਤੋਂ ਉਸ ਬੰਦੇ ਨਾਲ ਚੈਟਿੰਗ ਕਰ ਰਹੀ ਸੀ, ਉਸ ਬੰਦੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀਗੀ। ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ, ਜਿਹੜੀ ਸਰਬਜੀਤ ਕੌਰ ਹੈ ਵਿਆਹੀ ਹੋਈ ਔਰਤ ਸੀਗੀ, ਤੇ ਇਹਦੇ ਮਤਲਬ ਵੀ ਦੋ ਬੱਚੇ ਵੀ ਸੀਗੇ।
ਇਹਨੇ ਆਪਦਾ ਘਰ ਵਾਲਾ ਛੱਡਿਆ, ਆਪਦੇ ਬੱਚੇ ਛੱਡੇ ਆ ਤੇ ਸਿਰਫ ਸਿਰਫ ਇੱਕ ਬੰਦੇ ਕਰਕੇ ਜਿਹਨੂੰ ਵੀ ਮਤਲਬ ਸੋਸ਼ਲ ਮੀਡੀਆ ਐਪ ਤੋਂ ਹੀ ਜਾਣਦੀ ਸੀਗੀ, ਨਾ ਉਹਨੂੰ ਸਾਹਮਣੇ ਤੋਂ ਮਿਲੀ ਸੀਗੀ, ਨਾ ਉਹਨੂੰ ਹੀ ਪਤਾ ਲੱਗਦਾ ਸੀਗਾ ਵੀ ਇਹਦਾ ਬੈਕਗਰਾਉਂਡ ਕੀ ਹੈਗਾ। ਸਿੱਧਾ ਬਿਨਾਂ ਕੁਛ ਸੋਚੇ ਸਮਝੇ ਇੱਕ ਸਕੀਮ ਲੜਾ ਕੇ ਆਪਦੇ ਦਿਮਾਗ 'ਚ ਵੀ ਇੱਕ ਕਿਵੇਂ ਜਥਾ ਜਾਊਗਾ, ਉਹਦੇ ਜਥਾ 'ਚ ਮੈਂ ਸ਼ਾਮਲ ਹੋ ਕੇ ਪਾਕਿਸਤਾਨ ਜਾਊਂਗੀ ਤੇ ਉਸ ਤੋਂ ਬਾਅਦ ਪਾਕਿਸਤਾਨ ਮੈਂ ਰਹਿ ਕੇ ਉਸ ਮੁੰਡੇ ਨਾਲ ਵਿਆਹ ਕਰਾ ਲੂੰਗੀ। ਤੇ ਉਸ ਉਹੀ ਗੱਲ ਹੁੰਦੀ ਹੈ ਕਿ ਜਦੋਂ ਜਾਂਦੀ ਹੈਗੀ, ਉਹ ਉਸ ਬੰਦੇ ਨਾਲ ਵਿਆਹ ਕਰਾਉਂਦੀ ਹੈਗੀ ਜਿਸ ਬੰਦੇ ਦਾ ਨਾਮ ਸੀਗਾ ਨਾਸਰ ਹੁਸੈਨ, ਉਸ ਬੰਦੇ ਦਾ ਨਾਮ ਸੀਗਾ ਜਿਹੜਾ ਪਾਕਿਸਤਾਨ ਦਾ ਰਹਿੰਦਾ ਰਹਿਣ ਵਾਲਾ ਸੀਗਾ। ਤੇ ਉਸ ਤੋਂ ਬਾਅਦ ਮਤਲਬ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹੜੀ ਵੀਡੀਓ ਮਤਲਬ ਸਾਰੇ ਭਾਰਤ ਨੂੰ ਹਿਲਾ ਕੇ ਰੱਖ ਦਿੰਦੀ ਹੈਗੀ, ਪੰਜਾਬ ਨੂੰ ਹਿਲਾ ਕੇ ਰੱਖ ਦਿੰਦੀ ਹੈਗੀ। ਉਹ ਵੀਡੀਓ ਮਤਲਬ ਵੀ ਉਹ ਵਕੀਲ ਦੇ ਚੈਂਬਰ 'ਚ ਬਣਾਈ ਹੋਈ ਵੀਡੀਓ ਸੀਗੀ, ਜਿਸ ਵਿੱਚ ਮਤਲਬ ਸਰਬਜੀਤ ਕੌਰ ਨੂੰ ਪੁੱਛਿਆ ਜਾਂਦਾ ਗਾ ਵੀ ਤੈਨੂੰ ਜਿਹੜਾ ਮਤਲਬ ਇਸਲਾਮ ਧਰਮ ਕਬੂਲ ਆ, ਤੇ ਸਰਬਜੀਤ ਬਿਨਾਂ ਕੁਛ ਸੋਚੇ ਸਮਝੇ ਹਾਂ ਕਰ ਦਿੰਦੀ ਹੈ। ਇੱਕ ਸਿੱਖ ਪਰਿਵਾਰ ਦੀ ਮਤਲਬ ਵੀ ਔਰਤ ਉਹ ਪਾਕਿਸਤਾਨ ਜਾ ਕੇ ਉਹਨਾਂ ਦਾ ਧਰਮ ਮਤਲਬ ਵੀ ਅਪਣਾ ਰਹੀ ਹੈਗੀ ਤੇ ਸਿੱਖਾਂ ਨੂੰ ਮਤਲਬ ਵੀ ਗੱਲ ਇਹ ਦਿਲ ਤੇ ਲੱਗ ਗਈ ਸੀ ਸਿੱਖਾਂ ਦੇ ਜਿਹੜੇ ਮਤਲਬ ਪੰਜਾਬ 'ਚ ਰਹਿੰਦੇ ਸੀਗੇ। ਚਲੋ ਫਿਰ ਵੀ ਉਹਨਾਂ ਨੇ ਇਹ ਸੋਚਿਆ ਵੀ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਵਕੀਲ ਸੀਗਾ ਤੇ ਉਹਨੂੰ ਮਤਲਬ ਵੀ ਉਹ ਕਹਿੰਦਾ ਵੀ ਤੈਨੂੰ ਇਸਲਾਮ ਕਬੂਲ ਆ ਤੇ ਤੂੰ ਇਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਆਂਗੀ? ਉਹ ਸਰਬਜੀਤ ਕਹਿੰਦੀ ਮੈਂ ਹਾਂ ਵਿਆਹ ਕਰਾਉਣ ਨੂੰ ਤਿਆਰ ਆਂਗੀ ਨਾਸਰ ਹੁਸੈਨ ਨਾਲ, ਉਸ ਤਾਂ ਕਰਕੇ ਉਹਨਾਂ ਦਾ ਵਿਆਹ ਹੋ ਜਾਂਦਾ ਗਾ। ਇਸ ਤੋਂ ਬਾਅਦ ਮਤਲਬ ਵੀ ਉਹਨਾਂ ਦਾ ਜਿਹੜਾ ਵਕੀਲ ਸੀਗਾ ਕਿ ਪਤਾ ਲੱਗਦਾ ਉਹਦਾ ਨਾਮ ਸੀਗਾ ਅਹਿਮਦ, ਮਤਲਬ ਅਹਿਮਦ ਹਸਨ, ਅਹਿਮਦ ਹਸਨ ਉਸ ਵਕੀਲ ਦਾ ਨਾਮ ਸੀਗਾ। ਤੇ ਉਹ ਪਾਕਿਸਤਾਨ ਦਾ ਮੀਡੀਆ ਉਹ ਕੁਝ ਅਹਿਮਦ ਹਸਨ ਨੂੰ ਮਤਲਬ ਵੀ ਸਵਾਲ ਜਵਾਬ ਕਰਦਾ ਗਾ। ਮੀਡੀਆ ਇਹ ਸਵਾਲ ਪੁੱਛਦੀ ਹੈ ਕਿ ਵੀ ਜਿਹੜਾ ਮਤਲਬ ਵੀ ਵਿਆਹ ਗਾ ਇਹ ਕਾਨੂੰਨ ਦੇ ਤਹਿਤ ਮਤਲਬ ਵੀ ਸਹੀ ਹੈ ਜਾਂ ਗਲਤ ਹੈਗਾ। ਫਿਰ ਉਹਨਾਂ ਇੱਥੇ ਜਿਹੜਾ ਵਕੀਲ ਸੀਗਾ ਅਹਿਮਦ ਹੁਸੈਨ, ਉਹ ਮੀਡੀਆ ਨੂੰ ਜਵਾਬ ਦਿੰਦਾ ਗਾ। ਉਹ ਕਹਿੰਦਾ ਮੇਰੇ ਕੋਲ ਨਾਸਿਰ ਹੁਸੈਨ ਬਹੁਤ ਦਿਨ ਪਹਿਲਾਂ ਆਇਆ ਸੀਗਾ, ਚਾਰ ਨਵੰਬਰ ਤੋਂ ਚਾਰ ਨਵੰਬਰ ਤੋਂ ਪਹਿਲਾਂ ਆਇਆ ਤੇ ਮੈਨੂੰ ਫੀਸ ਦੇ ਕੇ ਕਹਿੰਦਾ ਵੀ ਮੈਂ ਨਾ ਇੱਕ ਵਿਆਹ ਕਰਾਉਣਾ ਗਾ। ਤੇ ਅਹਿਮਦ ਕਹਿੰਦਾ ਵੀ ਠੀਕ ਆ, ਤੂੰ ਆ ਜੀਂ ਵਿਆਹ ਕਰਾਉਣ, ਮੈਂ ਤੇਰਾ ਕਾਨੂੰਨ ਤੇ ਦਾਇਰੇ 'ਚ ਰਹਿ ਕੇ ਤੇਰਾ ਵਿਆਹ ਕਰ ਕਰਾ ਦਾਂਗੇ। ਤੇ ਉਸ ਤੋਂ ਬਾਅਦ ਮਤਲਬ ਵੀ ਉਹ ਦਿਨ ਆਉਂਦਾ ਹੈਗਾ, ਮਤਲਬ ਵੀ ਜਦੋਂ ਚਾਰ ਨਵੰਬਰ ਨੂੰ ਇਹ ਸਰਬਜੀਤ ਕੌਰ ਜਾਂਦੀ ਹੈ, ਪੰਜ ਨਵੰਬਰ ਵਾਲਾ ਦਿਨ ਆਉਂਦਾ ਗਾ। ਇੱਕ ਪਾਸੇ ਸਾਰੀ ਦੁਨੀਆ ਜਿਹੜੀ ਮਤਲਬ ਗੁਰਪੁਰਬ ਦੀਆਂ ਖੁਸ਼ੀਆਂ ਮਨਾ ਰਹੀ ਸੀ, ਦੂਸਰੇ ਪਾਸੇ ਇਹ ਮਤਲਬ ਵੀ ਗੈਰ ਕਾਨੂੰਨੀ ਵਿਆਹ ਕਰਾ ਰਹੇ ਸੀਗੇ ਦੋ, ਮਤਲਬ ਵੀ ਇੱਕ ਭਾਰਤ ਦਾ ਬੰਦਾ ਔਰਤ ਸੀਗੀ ਤੇ ਇੱਕ ਪਾਕਿਸਤਾਨ ਦਾ ਬੰਦਾ ਸੀਗਾ। ਉਸ ਤੋਂ ਬਾਅਦ ਕਹਿੰਦਾ ਵੀ ਮੇਰੇ ਕੋਲ ਆਉਂਦੇ ਹੈਗੇ ਨਾਸਰ ਹੁਸੈਨ ਤੇ ਜਿਹੜੀ ਸਰਬਜੀਤ ਕੌਰ ਹੈਗੀ, ਤੇ ਮੈਂ ਉਹਨੂੰ ਨਾਸਰ ਹੁਸੈਨ ਨੂੰ ਕਿਹਾ ਵੀ ਇਹ ਵਿਆਹ ਨਹੀਂ ਹੋ ਸਕਦਾ ਕਿਉਂਕਿ ਜਿਹੜੀ ਇਹ ਔਰਤ ਹੈਗੀ ਇਹ ਮਤਲਬ ਵੀ ਗੈਰ ਧਰਮ ਦੀ ਹੈਗੀ। ਉਸ ਤੋਂ ਬਾਅਦ ਮਤਲਬ ਵੀ ਜਿਹੜਾ ਨਾਸਰ ਹੁਸੈਨ ਕਹਿੰਦਾ ਵੀ ਮੈਂ ਇੱਕ ਕਾਜੀ ਨੂੰ ਲੈ ਕੇ ਆਉਣਾ ਗਾ, ਕਾਜੀ, ਸੌਰੀ ਜੇ ਮੇਰੇ ਤੋਂ ਗਲਤੀ ਮਿਸਟੇਕ ਹੋਈ, ਵੀ ਕਾਜੀ ਹੁੰਦੇ ਸ਼ਾਇਦ ਜਿਹੜੇ ਮਤਲਬ ਮੁਸਲਮਾਨਾਂ ਦਾ ਵਿਆਹ ਕਰਾਉਂਦੇ ਹੈਗੇ, ਉਹ ਕਾਜੀ ਲਿਆਉਂਦੇ ਹੈਗੇ। ਉਸ ਤੋਂ ਬਾਅਦ ਉਹਨੂੰ ਮਤਲਬ ਸਰਬਜੀਤ ਕੌਰ ਨੂੰ ਪੁੱਛਿਆ ਜਾਂਦਾ ਵੀ ਤੂੰ ਵਿਆਹ ਕਰਾਉਣ ਤੋਂ ਪਹਿਲਾਂ ਇਸਲਾਮ ਧਰਮ ਕਬੂਲ ਕਰਦੀ ਹੈ ਜਾਂ ਨਹੀਂ? ਤਾਂ ਮੈਂ ਤੁਹਾਨੂੰ ਪਹਿਲਾਂ ਵੀ ਸਰਬਜੀਤ ਕੌਰ ਹਾਂ ਕਰ ਦਿੰਦੀ ਹੈਗੀ। ਉਸ ਤੋਂ ਬਾਅਦ ਵਕੀਲ ਆ ਜਿਹੜਾ ਕਹਿੰਦਾ ਵੀ ਮੈਂ ਜਦੋਂ ਉਹਨੇ ਇਸਲਾਮ ਧਰਮ ਕਬੂਲ ਕਰ ਲਿਆ ਸੀ, ਉਸ ਤੋਂ ਬਾਅਦ ਉਹ ਮਤਲਬ ਵੀ ਕਾਨੂੰਨ ਦੇ ਤਹਿਤ ਉਹਨਾਂ ਦਾ ਵਿਆਹ ਹੋ ਸਕਦਾ ਸੀਗਾ, ਤਾਂ ਕਰਕੇ ਮੈਂ ਉਹਨਾਂ ਦੋਵਾਂ ਦਾ ਵਿਆਹ ਕਰਾ ਤਾ।
ਹੁਣ ਇਹ ਸਵਾਲ ਜਿਹੜੇ ਮਤਲਬ ਵੀ ਮੀਡੀਆ ਪੁੱਛਦੀ ਹੈਗੀ ਪਾਕਿਸਤਾਨ ਦੀ ਉਸ ਵਕੀਲ ਨੂੰ ਜਿਹਨੇ ਮਤਲਬ ਵੀ ਉਹਨਾਂ ਦੋਨਾਂ ਦਾ ਵਿਆਹ ਕਰਾਇਆ ਸੀ, ਜਿਸ ਜਿਹਦੇ ਚੈਂਬਰ ਤੋਂ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ। ਹੁਣ ਇੱਥੇ ਸਾਰਿਆਂ ਨਾਲੋਂ ਵੱਡਾ ਸਵਾਲ ਇਹ ਖੜਾ ਹੋਇਆ ਸੀਗਾ ਆਪਣੇ ਪੰਜਾਬ 'ਚ ਵੀ ਉਹ ਮਤਲਬ ਵੀ ਜਿਹੜੇ ਉਹਦੇ ਕਾਗਜ਼ ਪੱਤਰ ਪੂਰੇ ਨਹੀਂ ਸੀਗੇ, ਜੋ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ। ਜੇ ਕਿਸੇ ਨੇ ਉਹ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ, ਉਹ ਪਹਿਲਾਂ ਵਾਲੀ ਵੀਡੀਓ ਮੇਰੀ ਜਾ ਕੇ ਵੇਖ ਕੇ ਆਓ, ਮੈਂ ਡਿਸਕ੍ਰਿਪਸ਼ਨ 'ਚ ਉਹਦਾ ਵੀਡੀਓ ਦਾ ਲਿੰਕ ਪਾ ਦੂੰਗਾ। ਉਹਦੇ 'ਚ ਮੈਂ ਪਹਿਲਾਂ ਸਾਰੀ ਜਾਣਕਾਰੀ ਦਿੱਤੀ ਹੋਈ ਹੈਗੀ ਵੀ ਕਿਵੇਂ ਸਰਬਜੀਤ ਕੌਰ ਦੇ ਕਿਹੜੇ ਕਿਹੜੇ ਕਾਗਜ਼ ਪੂਰੇ ਨਹੀਂ ਸੀਗੇ, ਪਰ ਫਿਰ ਵੀ ਉਹ ਪਾਕਿਸਤਾਨ ਚਲੀ ਗਈ ਸੀਗੀ। ਉਹ ਮਤਲਬ ਜਦੋਂ ਇੱਧਰ ਤਫਤੀਸ਼ ਕੀਤੀ ਜਾਂਦੀ ਹੈ, ਇਨਵੈਸਟੀਗੇਸ਼ਨ ਹੁੰਦੀ ਹੈ ਪੁਲਿਸ ਦੁਆਰਾ, ਪਤਾ ਲੱਗਦਾ ਗਾ ਇੱਕ ਮਤਲਬ ਵੀ ਐਸ ਜੀ ਪੀ ਸੀ ਦੀ ਔਰਤ ਮੈਂਬਰ ਦੀ ਮੈਂਬਰ ਸੀਗੀ ਔਰਤ, ਵੀ ਉਹਦੀ ਸਿਫਾਰਸ਼ ਤਹਿਤ ਮਤਲਬ ਸਰਬਜੀਤ ਕੌਰ ਆ ਗਈ, ਉਹ ਭਾਰਤ ਤੋਂ ਪਾਕਿਸਤਾਨ ਚਲੀ ਗਈ ਸੀਗੀ। ਉਹ ਵੀ ਬਿਨਾਂ ਕਾਗਜ਼ ਉਹਦੇ ਪੂਰੇ ਨਹੀਂ ਸੀਗੇ, ਤਾਂ ਵੀ ਉਹ ਮਤਲਬ ਚਲੀ ਗਈ ਸੀਗੀ। ਤੇ ਜਦੋਂ ਉਹਦਾ ਔਰਤ ਦਾ ਬਿਆਨ ਲਿੱਤਾ ਜਾਂਦਾ ਐਸ ਜੀ ਪੀ ਸੀ ਔਰਤ ਦਾ, ਫਿਰ ਉਹ ਕਹਿੰਦੀ ਵੀ ਨਾ ਜਿਹੜਾ ਇਹਦਾ ਪਿੰਡ ਦੇ ਮਤਲਬ ਇੱਕ ਨੰਬਰਦਾਰ ਨੇ ਸਿਫਾਰਸ਼ ਕੀਤੀ ਸੀਗੀ ਇਸ ਔਰਤ ਦੀ, ਤਾਂ ਕਰਕੇ ਮਤਲਬ ਮੈਂ ਉਹਦੀ ਸਿਫਾਰਸ਼ ਤੇ ਇਹਨੂੰ ਪਾਕਿਸਤਾਨ ਭੇਜਣ ਲਈ ਹਾਮੀ ਦੇ ਦਿੱਤੀ ਸੀਗੀ। ਮੈਂ ਮਤਲਬ ਵੀ ਮੋਹਰ ਲਾਤੀ, ਸਿਗਨੇਚਰ ਕਰਤੇ ਸੀਗੇ ਵੀ ਇਹ ਸਰਬਜੀਤ ਕੌਰ ਆ ਜਿਹੜੀ ਇੱਥੇ ਭਾਰਤ ਤੋਂ ਪਾਕਿਸਤਾਨ ਜਾ ਸਕਦੀ ਹੈਗੀ। ਤੇ ਹੁਣ ਸਵਾਲ ਉਸ ਮੈਂ ਨੰਬਰਦਾਰ ਤੇ ਵੀ ਖੜੇ ਹੁੰਦੇ ਹੈਗੇ। ਉਸ ਤੋਂ ਬਾਅਦ ਇਹ ਵੀ ਗੱਲ ਪਤਾ ਲੱਗਦੀ ਹੈ ਵੀ ਜਦੋਂ ਨੰਬਰਦਾਰ ਤੇ ਐਸ ਜੀ ਪੀ ਔਰਤ ਦੋਨੇ ਮਿਲ ਕੇ ਉਹ ਸਰਬਜੀਤ ਕੌਰ ਦੇ ਘਰੇ ਗਏ ਤੇ ਉਦੋਂ ਮਤਲਬ ਵੀ ਪੁੱਛ ਪੜਤਾਲ ਕੀਤੀ ਵੀ ਜਿਹੜੀ ਉਹ ਸਰਬਜੀਤ ਕੌਰ ਵਾਪਸ ਆਈ ਹੈ ਜਾਂ ਨਹੀਂ, ਕਿਉਂਕਿ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀਗੀ, ਕਿਉਂਕਿ ਉਹਨਾਂ ਦੇ ਕਰਕੇ ਹੀ ਮਤਲਬ ਵੀ ਉਹ ਪਾਕਿਸਤਾਨ ਚਲੀ ਗਈ ਸੀਗੀ। ਉਹਨਾਂ ਨੂੰ ਤਾਂ ਇਹ ਸੀਗਾ ਸਿਰਫ ਉਹ ਦਰਸ਼ਨ ਕਰਨ ਜਾ ਰਹੀ ਹੈਗੀ, ਉਹਨਾਂ ਨੂੰ ਕੁਛ ਨਹੀਂ ਪਤਾ ਸੀਗਾ ਵਿਚਾਰਿਆਂ ਨੂੰ ਵੀ ਉਹ ਮਤਲਬ ਵੀ ਉਹਦਾ ਐਡਾ ਕੁਛ ਸੋਚੀ ਬੈਠਿਆ ਹੋਗਾ, ਇੰਨਾ ਪਲਾਨ ਤਾਂ ਮਤਲਬ ਵੀ ਇਹ ਸਾਰਾ ਕੁਛ ਕਰੀ ਬੈਠੇ ਹੈਗੇ। ਉਹਨਾਂ ਨੂੰ ਤਾਂ ਸੀ ਵੀ ਦਰਸ਼ਨ ਕਰਨ ਜਾਣਾ ਹੋਊਗਾ ਔਰਤ ਨੇ, ਵੀ ਉਹਦੇ ਕਾਗਜ਼ ਚੱਲ ਨਹੀਂ ਪੂਰੇ, ਦਰਸ਼ਨ ਕਰਕੇ ਮੁੜ ਆਊਗੀ, ਏਡੀ ਕਿੱਡੀ ਗੱਲ ਆਈ। ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਗੱਲ ਐਡੀ ਵੱਧ ਜੂਗੀ ਵੀ ਉਹ ਔਰਤ ਇੰਨਾ ਵੱਡਾ ਧੋਖਾ ਕਰੂਗੀ ਸਿੱਖ ਧਰਮ ਨਾਲ ਵੀ ਤੇ ਉਸ ਔਰਤ ਨਾਲ ਜਿਹਨੇ ਵੀ ਉਹਨੂੰ ਮਤਲਬ ਸਿਫਾਰਸ਼ ਦੇ ਤਹਿਤ ਪਾਕਿਸਤਾਨ ਭੇਜਿਆ ਸੀਗਾ। ਤੇ ਉੱਥੋਂ ਜਦੋਂ ਉਹਨਾਂ ਦੇ ਘਰ ਜਾ ਕੇ ਪੁੱਛਿਆ ਜਾਂਦਾ ਗਾ ਤੇ ਪਤਾ ਲੱਗਦਾ ਵੀ ਜਿਹੜਾ ਉਹਦਾ ਘਰ ਵਾਲਾ ਸਰਬਜੀਤ ਦਾ, ਉਹ ਇੰਗਲੈਂਡ ਰਹਿੰਦਾ ਗਾ ਤੇ ਉਹਦੀ ਇੱਥੇ ਇੰਡੀਆ 'ਚ ਵੀ ਬਹੁਤ ਵਧੀਆ ਕੋਠੀ ਹੈਗੀ, ਚੰਗੇ ਮਤਲਬ ਫੈਮਿਲੀ ਸੀਗੇ। ਤੇ ਸਰਬਜੀਤ ਕੌਰ ਦੇ ਦੋ ਮੁੰਡੇ ਸੀਗੇ। ਪਹਿਲਾ ਮੁੰਡਾ ਕਹਿੰਦਾ ਵੀ ਮੇਰੀ ਜਿਹੜੀ ਮਾਂ ਗੀ ਉਹ ਮਤਲਬ ਵੀ ਪੰਜਾਬ ਨਹੀਂ ਆਈ, ਤੇ ਦੂਸਰਾ ਮੁੰਡਾ ਕਹਿੰਦਾ ਵੀ ਮੈਨੂੰ ਕੁਛ ਨਹੀਂ ਪਤਾ ਉਹਦੇ ਬਾਰੇ ਤੇ ਵੀ ਮੈਂ ਉਹਦੇ ਨਾਲ ਬੋਲ ਬਾਣੀ ਕਾਫੀ ਟਾਈਮ ਤੋਂ ਬੰਦ ਆ ਮੇਰੀ, ਮੈਂ ਉਹਨੂੰ ਕਦੇ ਨਹੀਂ ਬੁਲਾਇਆ ਆਪਦੀ ਮਾਂ ਨੂੰ। ਤੇ ਉਸ ਤੋਂ ਬਾਅਦ ਮਤਲਬ ਇਹ ਗੱਲ ਹੁਣ ਮਤਲਬ ਇਹ ਕਹਾਣੀ ਸੁਣਾਉਣ ਦਾ ਮਕਸਦ, ਕਹਾਣੀ ਨਹੀਂ ਆਪਾਂ ਕਹਿ ਸਕਦੇ, ਘਟਨਾ ਵੀ ਨਹੀਂ ਕਹਿ ਸਕਦੇ, ਇੱਕ ਤੁਹਾਨੂੰ ਨਿਊਜ਼ ਸੁਣਾਈ ਹੈਗੀ ਮੈਂ, ਉਹ ਵੀ ਪਹਿਲੇ ਦੋ ਪਾਰਟਾਂ 'ਚ, ਇੱਕ ਪਹਿਲੀ ਵੀਡੀਓ ਵੀ ਸੀ, ਇੱਕ ਹੁਣ ਦੂਸਰੀ ਵੀਡੀਓ ਜਿਹੜੀ ਮੈਂ ਅੱਜ ਬਣਾ ਰਿਹਾ ਹੈਗਾ। ਤੇ ਇਸ 'ਚ ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਉਹਨਾਂ ਦਾ ਜਿਹੜਾ ਮਤਲਬ ਵੀ ਪਾਕਿਸਤਾਨ ਦਾ ਵਕੀਲ ਸੀਗਾ, ਉਹਨੇ ਕੁਝ ਬਿਆਨ ਦਿੱਤੇ ਸੀਗੇ ਤੇ ਉਹ ਮੈਂ ਬਿਆਨ ਤੁਹਾਨੂੰ ਦੱਸ ਕੇ ਹਟਿਆ ਗਾ ਵੀ ਕਿਵੇਂ ਨਾ ਕਿਵੇਂ ਮਤਲਬ ਉਹਨਾਂ ਦੋਵਾਂ ਦਾ ਵਿਆਹ ਹੋਇਆ ਹੈਗਾ। ਤੇ ਉਸ ਤੋਂ ਬਾਅਦ ਮਤਲਬ ਵੀ ਇਹ ਗੱਲ ਵੀ ਪਤਾ ਲੱਗਦੀ ਜਿਹੜਾ ਨਾਸਰ ਹੁਸੈਨ ਦਾ ਉਹ ਵੀ ਵਿਆਹ ਹੋਇਆ ਸੀਗਾ, ਉਹਦੇ ਵੀ ਦੋ ਤਿੰਨ ਬੱਚੇ ਸੀਗੇ। ਤੇ ਹੁਣ ਉਹ ਪਾਕਿਸਤਾਨ ਦਾ ਮੀਡੀਆ ਨੂੰ ਪੁੱਛਦਾ ਹੈਗਾ ਵੀ ਇਹ ਵਿਆਹ ਕਬੂਲ ਆ, ਕਿਉਂਕਿ ਉਹਦਾ ਜਿਹੜਾ ਵੀਜ਼ਾ ਉਹ ਖਤਮ ਹੋ ਰਿਹਾ ਸੀ ਤੇਰਾਂ ਨਵੰਬਰ ਨੂੰ, ਤਾਂ ਫਿਰ ਉਹ ਮਤਲਬ ਵੀ ਪਾਕਿਸਤਾਨ ਕਿਵੇਂ ਰਹਿ ਸਕਦੀ ਹੈਗੀ। ਤਾਂ ਜਿਹੜਾ ਵਕੀਲ ਜਵਾਬ ਦਿੰਦਾ ਗਾ ਵੀ ਉਹਨੇ ਜਿਹੜਾ ਤੇਰਾਂ ਨਵੰਬਰ ਤੋਂ ਪਹਿਲਾਂ ਹੀ ਵਿਆਹ ਕਰਾ ਲਿਆ ਸੀਗਾ।
ਤੇਰਾਂ ਨਵੰਬਰ ਤੋਂ ਪਹਿਲਾਂ ਹੀ ਵਿਆਹ ਕਰਾ ਲਿਆ ਸੀ ਤੇ ਉਹਦੀ ਜਿਹੜੀ ਮਤਲਬ ਵੀ ਨਾਗਰਿਕਤਾ ਉਹ ਪਾਕਿਸਤਾਨ ਨੂੰ ਮਿਲ ਗਈ ਸੀਗੀ। ਮਤਲਬ ਵੀ ਦੇਖੋ ਤੁਸੀਂ ਕਿੱਡਾ ਮਤਲਬ ਇੱਕ ਧਰਮ ਦੀ ਹ- ਧਰਮ ਦੇ ਕਰਕੇ, ਧਰਮ ਦੀ ਅ, ਉਹਦੇ ਵਿੱਚ ਧਰਮ ਨੂੰ ਮਤਲਬ ਵੀ ਵਿੱਚ ਲਿਆ ਕੇ ਕਿੱਡਾ ਵੱਡਾ ਧੋਖਾ ਕੀਤਾ, ਨਾਲੇ ਧਰਮ ਨਾਲ ਕੀਤਾ ਤੇ ਨਾਲੇ ਪੰਜਾਬ ਦੇ ਲੋਕਾਂ ਨਾਲ ਕੀਤਾ ਤੇ ਨਾਲੇ ਸਿੱਖ ਧਰਮ ਦੇ ਜਿਹੜੇ ਮਤਲਬ ਵੀ ਮੋਢੀ ਸੀ, ਐਸ ਜੀ ਦੀ ਔਰਤ ਸੀਗੀ ਤੇ ਉਹਦੇ ਨਾਲ ਧੋਖਾ ਕੀਤਾ ਉਸ ਔਰਤ ਨੇ। ਤੇ ਉਧਰੋਂ ਮਤਲਬ ਜਿਹੜਾ ਨਾਸਰ ਹੁਸੈਨ ਸੀਗਾ, ਕੀ ਕੁਛ ਉਹਨੇ ਮਤਲਬ ਦਿਮਾਗ ਲਾਇਆ। ਹੁਣ ਜੇ ਉੱਥੇ ਮਤਲਬ ਵੀ ਸਰਬਜੀਤ ਕੌਰ ਨੂੰ ਤਕਲੀਫ ਦਿੱਤੀ ਉਹਨੇ ਨਾਸਰ ਹੁਸੈਨ ਨੇ, ਫਿਰ ਉਹੀ ਸਰ- ਸਰਬਜੀਤ ਕੌਰ ਵੀਡੀਓ ਪਾ ਕੇ ਮਾਫੀ ਮੰਗੂਗੀ ਸਿੱਖ ਧਰਮ ਤੋਂ ਵੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਪ- ਪੰਜਾਬ ਬੁਲਾ ਲਓ, ਜੇ ਕਰ ਲਓ, ਉਹ ਕਰ ਲਓ। ਇਹ ਹੋਣਾ ਗਾ ਕਿਉਂਕਿ ਜਿਹੜਾ ਮਤਲਬ ਐਡਾ ਜਿਹੜੀ ਮਤਲਬ ਵੀ ਆਪਦੇ ਜਵਾਕਾਂ ਦੀ ਨਹੀਂ ਹੋਈ, ਉਹ ਔਰਤ ਆਪਦੇ ਘਰ ਵਾਲੇ ਦੀ ਨਹੀਂ ਹੋਈ, ਉਹ ਉਸ ਨਾਸਰ ਹੁਸੈਨ ਦੀ ਕਿੱਥੋਂ ਹੋ ਜੂਗੀ? ਉਹ ਨਾਸਰ ਹੁਸੈਨ ਜਿਹੜਾ ਮਤਲਬ ਵੀ ਆਪਦੀ ਘਰ ਵਾਲੀ ਦਾ ਨਹੀਂ ਹੋਇਆ, ਆਪਦੇ ਬੱਚਿਆਂ ਦਾ ਨਹੀਂ ਹੋਇਆ, ਉਹ ਸਰਬਜੀਤ ਕੌਰ ਦਾ ਕਿੱਥੋਂ ਹੋ ਜਾਊਗਾ? ਤੇ ਇਹ ਵੀ ਗੱਲ ਪਤਾ ਲੱਗਦੀ, ਨੌਂ ਸਾਲ ਦੀ ਗੱਲ ਚੈਟ ਚੱਲ ਰਹੀ ਸੀ ਇਹਨਾਂ ਦੀ ਮਤਲਬ ਫੇਸਬੁੱਕ ਤੇ ਨੌਂ ਸਾਲਾਂ ਤੋਂ। ਦੇਖ ਲਓ ਤੁਸੀਂ, ਨੌਂ ਸਾਲਾਂ ਤੋਂ ਇਹਨੇ ਚੈਟ ਚੱਲ ਰਹੀ ਸੀ ਤੇ ਇਹਨੇ ਮਤਲਬ ਇਹ ਮੌਕਾ ਭਾਲਦੀ ਫਿਰਦੀ ਸੀ ਵੀ ਕਿਵੇਂ ਕਿਵੇਂ ਪਾਕਿਸਤਾਨ ਚਲੀ ਜਾਵੇ। ਤੇ ਇਹ ਮਨ ਨਿਊਜ਼ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ, ਕਿਸੇ ਨੂੰ ਤਕਲੀਫ ਦੇਣਾ ਨਹੀਂ ਸੀਗਾ, ਸਿਰਫ ਤੇ ਸਿਰਫ ਤੁਹਾਨੂੰ ਸੁਚੇਤ ਕਰਨਾ ਸੀਗਾ ਵੀ ਕੀ ਕੁਛ ਚੱਲ ਰਿਹਾ ਹੈਗਾ ਅੱਜ ਦੀ ਦੁਨੀਆ ਤੇ, ਕਲਯੁਗ ਦੀ ਦੁਨੀਆ 'ਚ। ਤੇ ਮੇਰੀ ਹਰ ਇੱਕ ਕਹਾਣੀ ਮਤਲਬ ਵੀ ਇਦਾਂ ਦੀ ਹੁੰਦੀ ਹੈਗੀ ਤੇ ਮੈਂ ਐਂਡ ਤੇ ਇਹੀ ਗੱਲ ਕਹਿਣਾ ਹੁੰਦਾ, ਆਪਦੇ ਬੱਚਿਆਂ ਦਾ ਖਿਆਲ ਰੱਖੋ, ਖੁਦ ਆਪਦਾ ਧਿਆਨ ਰੱਖੋ ਤੇ ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ ਤੇ ਕਿਸੇ ਤੇ ਬਹੁਤ ਜ਼ਿਆਦਾ ਯਕੀਨ ਨਾ ਕਰੋ, ਕਿਉਂਕਿ ਯਕੀਨ ਦੇ ਲਾਇਕ ਇਹ ਦੁਨੀਆ ਰਹੀ ਨਹੀਂ, ਯਕੀਨ ਦੇ ਲਾਇਕ ਹੈ ਹੀ ਨਹੀਂ ਉਹ ਦੁਨੀਆ ਜਿਹੜੀ ਅੱਜ ਕੱਲ੍ਹ ਦੀ ਦੁਨੀਆ ਹੈ, ਯਕੀਨ ਦੇ ਲਾਇਕ ਨਹੀਂ। ਜਿਹੜੀ ਯਕੀਨ ਦੇ ਲਾਇਕ ਦੁਨੀਆ ਸੀ, ਉਹ ਸੀ ਦੋ ਹਜ਼ਾਰ ਤੋਂ ਪਹਿਲਾਂ ਦੀ, ਜਦੋਂ ਲੋਕ ਇੱਕ ਦੂਜੇ ਤੇ ਭਰੋਸਾ ਭਰੋਸਾ ਕਰਦੇ ਸੀਗੇ ਤੇ ਆਪਦਾ ਸਿੱਖ ਧਰਮ ਨੂੰ ਸਾਰਿਆਂ ਨਾਲੋਂ ਉੱਚਾ ਸਮਝਦੇ ਸੀਗੇ। ਤੇ ਮਿਲਦੇ ਹਾਂ ਇੱਕ ਹੋਰ ਸੱਚੀ ਘਟਨਾ ਲੈ ਕੇ, ਤਦ ਤੱਕ ਲਈ ਆਪਦੇ ਬੱਚਿਆਂ ਦਾ ਖਿਆਲ ਰੱਖਿਓ ਤੇ ਆਪਦਾ ਧਿਆਨ ਰੱਖਿਓ ਤੇ ਧੰਨਵਾਦ ਵੀਡੀਓ ਨੂੰ ਪੂਰਾ ਦੇਖਣ ਵਾਸਤੇ। ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਆ ਕਰੋ, ਮੈਂ ਫਿਰ ਤੋਂ ਬੇਨਤੀ ਕਰ ਰਿਹਾ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਹੱਥ।